ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਤੁਸੀਂ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ।
ਠੀਕ ਹੈ ਜੀ।
ਘੱਟੋ ਘੱਟ 7 ਤੋਂ 8 ਮਹੀਨੇ ਦੇ ਵਿੱਚ ਨਵੇਂ ਦੁੱਧ ਹੋ ਜਾਣਾ। 1.5 ਤੋਂ 1.75 ਸਾਲ ਦੇ ਵਿੱਚ ਇਹ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ, ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, 100 100 100 50 50 ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾਗਾ।
ਇਹਦਾ ਮਾਸੂਮ ਦਾ ਵਿਚਾਰੀ ਦਾ ਕੀ ਕਸੂਰ ਆ, ਹਨਾ? ਇਹਨੂੰ ਤਾਂ ਪਤਾ ਵੀ ਨਹੀਂ ਵੀ ਮੈਂ ਕਿੱਥੇ ਖੜੀ ਆ ਤੇ ਕਿੱਧਰ ਨੂੰ ਜਾਣਾ। ਜੇ ਕੋਈ ਖਰੀਦ ਕੇ ਲੈ ਗਿਆ ਤਾਂ ਠੀਕ ਹੈ, ਨਹੀਂ ਇਹ ਵੀ ਵੱਢੀ ਜਾਣੀ ਹੈਗੀ। ਆਖਰੀ 7 ਮਹੀਨਿਆਂ ਦੀ। ਮੁੱਲ ਮੁੱਲ ਕਿੰਨਾ ਬਾਈ?
20,000। 20,000।
20,000। ਕੱਟੀ ਹੈਗੀ, ਕੱਟੀ ਆ, ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਆ ਵਿਚਾਰੀ, ਹੈ ਨਾ? ਜੇ ਕੋਈ ਲੈ ਗਿਆ ਤਾਂ ਠੀਕ ਹੈ ਇਹਨੂੰ, ਨਹੀਂ ਇਹ ਵੀ ਵੱਢੀ ਜਾਣੀ ਹੈ ਵਿਚਾਰੀ। ਆਹ ਝੋਟੀ ਆ ਦੇਖੋ, ਇਹਦੇ 'ਚ ਵੀ ਕੀ ਕਮੀ ਹੈਗੀ? ਹੋ ਸਕਦਾ ਕੋਈ ਇੱਕ ਅੱਧੀ ਕਾਟੂ ਵਾਲਿਆਂ ਤੋਂ ਵੀ ਖਰੀਦੀ ਹੋਵੇ ਤੇ ਪਾਲਣ ਵਾਸਤੇ ਲਈਆਂ ਗਈਆਂ ਸਾਰੀਆਂ ਇਹ। ਇੱਧਰ ਤੁਸੀਂ ਦੋਸਤੋ ਧਨੌਲਾ ਮੰਡੀ ਤੇ ਦੇਖ ਸਕਦੇ ਹੋ ਕਾਟੂ ਮਾਲ, ਤੇ ਇਹਦੇ ਵਿੱਚ ਬਹੁਤ ਚੰਗੀਆਂ ਚੰਗੀਆਂ ਮੱਝਾਂ ਤੇ ਝੋਟੀਆਂ ਹੁੰਦੀਆਂ ਗੀਆਂ, ਜਿਵੇਂ ਕਿ ਤੋਕੜਾਂ ਗੱਭਣਾਂ ਵੀ ਹੁੰਦੀਆਂ ਗੀਆਂ, ਤੋਕੜਾਂ ਵੀ ਹੁੰਦੀਆਂ, ਅਫਸਰ ਵੀ ਹੁੰਦੀਆਂ, ਗੱਭਣਾਂ ਵੀ ਹੁੰਦੀਆਂ ਗੀਆਂ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਵਿਚਾਲੇ ਝੋਟੀ ਖੜੀ ਹੈਗੀ, ਬਹੁਤ ਵਧੀਆ ਅਫਸਰੀ ਹੋਣੀ ਆ ਇਹ। ਤੇ ਇਹਦੇ 'ਚ ਵੀ ਕੋਈ ਕਮੀ ਨਹੀਂ ਹੋਣੀ ਗੀ, ਹੈ ਨਾ? ਉਹੀ ਲੋਕ ਵੇਚ ਦਿੰਦੇ ਹੈਗੇ। ਬਾਕੀ ਤੋਕੜਾਂ ਹੋਣਗੀਆਂ ਜਾਂ ਗੱਭਣਾਂ ਹੋਣਗੀਆਂ, ਕਿਉਂਕਿ ਇਹਨਾਂ ਦੇ ਬੱਚੇ ਵੀ ਨਾਲ ਹੀ ਆ ਨਾ। ਜੇ ਕੋਈ ਖਰੀਦ ਕੇ ਲੈ ਜੂਗਾ ਤਾਂ ਠੀਕ ਆ, ਤੇ ਨਹੀਂ ਇਹ ਵੀ ਵਿਚਾਰੇ ਨਾਲ ਹੀ ਵੱਢੇ ਜਾਣੇ ਹੈਗੇ। ਇੱਧਰ ਬੈਠਾ ਵਾ ਛੋਟਾ, ਕੱਟੇ ਹੀ ਲੱਗਦੇ ਆ। ਚਲੋ ਕੱਟੇ ਤਾਂ ਜਾਣੇ ਹੀ ਵਿਚਾਰੇ ਇਸੇ ਕੰਮ ਹੀ ਆ, ਕੀ ਕਰ ਸਕਦੇ ਆ। ਆ ਵੀ ਝੋਟੀ ਚੰਗੀ ਜਾਂਦੀ ਹੈਗੀ, ਵਿੱਚ ਤੋਕੜ ਗੱਭਣਾ ਵੀ ਵਿੱਚ ਹੁੰਦੀਆਂ ਗੀਆਂ, ਤੇ ਜ਼ਿਆਦਾਤਰ ਖਾਲੀ ਹੁੰਦੀਆਂ, ਪਰ ਵਿੱਚ ਗੱਭਣਾ ਵੀ ਹੁੰਦੀਆਂ ਗੀਆਂ। ਉਹ ਇੱਕ ਉੱਧਰ ਖੜਾ ਛੋਟਾ ਜਿਹਾ ਬੱਚਾ ਵਿਚਾਰਾ, ਇਹ ਵੀ ਕੱਟਣ ਲਈ ਹੋਈ ਜਾਣਾ ਗਾ, ਇਸ ਮੱਝ ਦੇ ਨਾਲ ਹੋਣਾ। ਇਹ ਕੱਟੀ ਹੈਗੀ, ਕੱਟੀ ਆ, ਤੁਸੀਂ ਦੇਖ ਸਕਦੇ ਹੋ, ਛੋਟੀ ਜਿਹੀ ਵਿਚਾਰੀ ਹੈ ਨਾ। ਜੇ ਕੋਈ ਲੈ ਗਿਆ ਤਾਂ ਠੀਕ ਹੈ ਇਹਨੂੰ, ਨਹੀਂ ਇਹ ਵੀ ਵੱਢੀ ਜਾਣੀ ਹੈ ਵਿਚਾਰੀ। ਤੇ ਇੱਕ ਇੱਧਰ ਕੱਟੀ ਖੜੀ ਹੈਗੀ, ਇਹ ਵੀ ਛੋਟੀ ਜਿਹੀ ਹੈਗੀ, ਇਹਨੂੰ ਵੀ ਕੋਈ ਖਰੀਦ ਕੇ ਲੈ ਗਿਆ ਤਾਂ ਠੀਕ ਹੈ, ਨਹੀਂ ਇਹ ਵੀ ਵੱਢੀ ਜਾਣੀ ਹੈਗੀ। ਥੋੜ੍ਹੇ ਜਿਹੇ ਲਾਲਚ ਦੀ ਖਾਤਰ ਨਾ ਭਰਾਵੋ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ, ਮਾੜਾ ਮੋਟਾ ਹੀ ਫਰਕ ਹੁੰਦਾ ਗਾ, ਰੱਖਣ ਵਾਲਿਆਂ ਨੂੰ ਦੇ ਦਿਆ ਕਰੋ। ਬਾਕੀ ਰੱਖਣ ਵਾਲਿਆਂ ਨੂੰ ਬੇਨਤੀ ਹੈ ਵੀ ਇਹਦਾ ਮਾਸੂਮ ਦਾ ਵਿਚਾਰੀ ਦਾ ਕੀ ਕਸੂਰ ਆ, ਹਨਾ? ਇਹਨੂੰ ਤਾਂ ਪਤਾ ਵੀ ਨਹੀਂ ਵੀ ਮੈਂ ਕਿੱਥੇ ਖੜੀ ਹਾਂ ਤੇ ਕਿੱਧਰ ਨੂੰ ਜਾਣਾ। ਜੇ ਕੋਈ ਖਰੀਦ ਕੇ ਲੈ ਗਿਆ ਤਾਂ ਠੀਕ ਹੈ, ਨਹੀਂ ਇਹ ਵੀ ਵੱਢੀ ਜਾਣੀ ਹੈਗੀ। ਆਖਰੀ ਦਿਨ ਅੱਜ ਇਹਨਾਂ ਦਾ।
ਰੰਗ ਲੱਗੀ ਜਾਂਦਾ ਇਹਨਾਂ ਦੇ, ਵੱਢਣ ਜਾਣੀਆਂ ਇਹ ਬਸ, ਤੁਰ ਜਾਣੀਆਂ। ਇਧਰ ਬੁੱਲ ਖੜਾ ਦੇਖ ਸਕਦੇ ਹੋ ਤੁਸੀਂ, ਇਹ ਵੀ ਕਾਟੂ 'ਚ ਹੀ ਜਾਣਾ। ਬਾਕੀ ਇੱਧਰ ਖੜੀਆਂ, ਆਹ ਝੋਟੀ ਖੜੀ ਆ ਇੱਕ, ਇਹਦੇ 'ਚ ਵੀ ਕੀ ਕਮੀ ਹੋਣੀ ਆ, ਥੋੜੀ ਜਿਹੀ ਲਿੱਸੀ ਹੈਗੀ ਬਸ। ਇੱਧਰ ਕੱਟੀ ਖੜੀ ਆ ਛੋਟੀ ਜੀ। ਕੱਟਾ, ਆਹ ਝੋਟੀ ਆ ਦੇਖੋ, ਇਹਦੇ 'ਚ ਵੀ ਕੀ ਕਮੀ ਹੈਗੀ, ਥੋੜੀ ਸੇਵਾ ਦੀ ਲੋੜ ਆ ਗਈ। ਬਾਕੀ ਇੱਧਰ ਖੜੀਆਂ ਕੱਟੀਆਂ ਦੇਖ ਸਕਦੇ ਹੋ। ਬਾਕੀ ਕੁਛ ਕੱਟੀਆਂ ਇੱਧਰ ਸੇਲ ਲਈ ਵੀ ਹੁੰਦੀਆਂ ਗੀਆਂ, ਕਾਟੂ ਵੀ ਹੁੰਦੀਆਂ ਤੇ ਸੇਲ ਲਈ ਵੀ ਹੁੰਦੀਆਂ ਗੀਆਂ। ਆਹ ਕੱਟੀਆਂ ਮੇਰੇ ਖਿਆਲ ਨਾਲ ਬਾਈ ਸੇਲ ਲਈ ਲੈ ਕੇ ਆਇਆ, ਵਪਾਰ ਦਾ ਕੰਮ ਹੋਊਗਾ। ਇੱਕ ਇੱਧਰ ਕੱਟਾ ਖੜਾ ਹੈਗਾ। ਆਹ ਸਾਰੀਆਂ ਹੀ ਕੱਟੀਆਂ ਗਈਆਂ। ਆਹ ਤਾਂ ਦੋਸਤੋ ਬਾਈਆਂ ਨੇ ਖਰੀਦੀਆਂ ਗਈਆਂ ਸਾਰੀਆਂ, ਤੇ ਬਾਈਆਂ ਨੇ ਰੱਖਣ ਵਾਸਤੇ ਹੀ ਲੈਣੀਆਂ, ਕਹਿੰਦੇ ਵੀ ਪਾਲਣੀਆਂ ਗਈਆਂ, ਇੱਥੋਂ ਹੀ ਖਰੀਦੀਆਂ ਇਹ, ਵੇਚਣ ਵਾਲਿਆਂ ਤੋਂ ਖਰੀਦੀਆਂ ਗਈਆਂ। ਹੋ ਸਕਦਾ ਕੋਈ ਇੱਕ ਅੱਧੀ ਕਾਟੂ ਵਾਲਿਆਂ ਤੋਂ ਵੀ ਖਰੀਦੀ ਹੋਵੇ, ਤੇ ਪਾਲਣ ਵਾਸਤੇ ਲਈਆਂ ਗਈਆਂ ਸਾਰੀਆਂ ਇਹ। ਆਹ ਕਾਟੂ ਵਾਲੀਆਂ ਲੱਗਦੀਆਂ,
ਜਿਹੜਾ ਉਹ ਕੱਟਾ ਤੇ ਉਹਦਾ ਓਡਾ ਕੱਟਾ ਮੈਂ ਦਾ ਕੱਟਾ।
ਆਹ ਵੀ ਕੱਟਾ ਗਾ। ਦੋ ਕੱਟੀਆਂ ਆਹ ਖੜੀਆਂ ਛੋਟੀਆਂ ਪਾਲਕ, ਇਹ ਤਾਂ ਬਾਈ ਵਪਾਰ ਦਾ ਕੰਮ ਹੀ ਹੋਊਗਾ, ਵੇਚਣ ਵਾਸਤੇ ਲੈ ਕੇ ਆਇਆ ਹੋਊਗਾ। ਦੋ ਕੱਟੇ ਕੱਟੀਆਂ ਦੋਵੇਂ ਇਹ ਸੇਲ ਵਾਸਤੇ ਆ।
ਕੱਖ ਵੱਢਣੇ ਯਾਰ, ਮੈਂ ਇੱਕ ਹਿਸਾਬ ਲਾਇਆ।
ਇੱਕ ਕੱਟੀ ਆਹ ਖੜੀ ਹੈ ਨੀਲੀ ਰਾਵੀ ਦੀ ਤੇ ਵੱਛੀ, ਇਹ ਵੀ ਸੇਲ ਵਾਸਤੇ ਹੀ ਹੈਗੀ। ਕੱਟਾ ਇੱਧਰ ਮੱਝ ਖੜੀ ਆ, ਇੱਧਰ ਸੌਦਾ ਚੱਲੀ ਜਾਂਦਾ ਹੈ। ਇੱਧਰ ਸੌਦਾ ਹੋ ਗਿਆ ਇਹਨਾਂ ਕੱਟੀਆਂ
ਵਿੱਚ ਆਵਾਂਗੇ। ਹਾਂਜੀ,
ਆ ਬਾਈ
ਦਾ, ਦੋਵਾਂ ਦਾ ਸੌਦਾ
ਕਿਉਂਕਿ
ਢਿੱਲੋਂ ਦਿੱਤੀਆਂ ਕੱਟੀਆਂ ਆਪਾਂ,
ਹੋਇਆ।
ਵੀਰੇ ਹਰਿਆਣਾ ਦੇਖੋ ਆਪਣੇ ਤੋਂ ਮੂਹਰੇ ਕਿੰਨੇ
ਢਿੱਲੋਂ ਬਾਈ ਨੂੰ ਦਿੱਤੀਆਂ।
ਠੀਕ ਆ,
ਨੌਜਵਾਨ ਮੁੰਡੇ
ਉਹ ਸੀਨੀ ਵਾਲਾ ਬਾਈ ਨੂੰ ਅੱਜ
ਛੀਨੀ ਵਾਲਿਆਂ ਨੂੰ ਠੀਕ ਆ।
ਖਿਡਾਰੀ ਹੈਗੇ, ਤੇ ਬਾਕੀ ਵੀਰੇ ਉੱਥੇ ਗਰੀਬ ਤੋਂ ਗਰੀਬ ਪਰਿਵਾਰ ਵੀ 1
ਦੋ ਲਈਆਂ।
ਦੋ ਕੱਟੀਆਂ ਲਈਆਂ ਇਹਨਾਂ ਨੇ।
ਤੋਂ 2 ਲੱਖ ਸਾਲ ਦੇ ਵੇਚਦਾ, ਉਹ ਵੀ ਕਿਹੜੇ 2 ਲੱਖ ਤੋਂ ਘੱਟ ਵਾਲੇ ਨਹੀਂ। ਜਿਹੜੇ ਗਰੀਬ ਪਰਿਵਾਰ ਨੂੰ ਸਾਲ ਦਾ 3 ਤੋਂ 4 ਲੱਖ ਰੁਪਏ ਕਮਾਈ ਆ ਵੀਰੇ, ਫਿਰ ਆਪੀ ਕਾਮਯਾਬ ਆ, ਕਿਵੇਂ ਫੇਲ ਹੋਊਗਾ ਜੀ। ਤੇ ਬਾਕੀ ਕਿਤੇ ਆਪਾਂ ਕੋਈ ਗੱਲ ਨਹੀਂ, ਸਮਾਂ ਕੱਢ ਕੇ ਫੇਰ ਵੀਡੀਓ ਬਣਾਵਾਂਗੇ, ਆਪਾਂ 11 ਵਾਲੀ ਤੇ ਵੀ ਆਵਾਂਗੇ, ਫੇਰ ਆਪਾਂ ਵੀਰਾਂ ਨੂੰ ਸੇਵਾ ਦਾ ਮੌਕਾ ਦੇਵਾਂਗੇ ਸਾਰਿਆਂ ਨੂੰ।
ਮੇਰਾ ਵੀਰੇ ਹੈਗਾ ਗਾ 62807 13900, 62807 13934।
ਦੋ ਕੱਟੀਆਂ ਖਰੀਦੀਆਂ ਗਈਆਂ, ਦੋਵਾਂ ਦਾ ਸੌਦਾ ਹੋਇਆ ਹੈਗਾ।
ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾ, ਕੋਈ ਵੀ ਵੀਰ WhatsApp ਤੇ ਹੈਲੋ
ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾ ਦਾਂਗੇ।
ਛੋੜ ਦੇ ਦੇ ਇਹਨੂੰ 500 ਰੁਪਇਆ।
ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਉਹ ਆਟੋਮੈਟਿਕ ਆਇੰਦਾ ਵੀਰ ਨੂੰ ਫਾਰਮ ਤੇ ਲੈ ਕੇ ਆਉਂਦੀ ਆ।
ਖੁਸ਼ ਹੋ ਜੂ ਬੰਦਾ।
ਹਾਂਜੀ ਬਾਈ ਜੀ, ਧੰਨਵਾਦ ਬਾਈ।
500।
ਛੋੜ ਕਰਦੇ ਵੀਰੇ।
ਤਾਂ ਓਏ ਦੇਰ।
ਹੁਸਨ ਹੁਸਨ ਹੁਣ
ਲਓ ਵੀ ਆਹ ਦੋ ਕੱਟੀਆਂ ਲੈ ਗਏ ਬਾਈ, ਇਹਨਾਂ ਦਾ ਸੌਦਾ ਹੋ ਗਿਆ।
ਆਪਾਂ ਦੱਸ ਦੇਣ ਲਿਆ, ਮੈਂ ਬੋਲ ਦੇਣ ਲਿਆ, ਬੁਲਵਾ ਲਓ ਕੋਈ ਨਾ। ਕੀ ਤੇਰਾ ਨਾਮ? ਆ ਜਾ ਉਰੇ, ਆ ਜਾ,
ਮਣੀ ਹੈ ਵੀਰੇ ਜੌਲਾਂ ਤੋਂ।
ਆ ਜਾ ਉਰੇ, ਆ ਜਾ।
ਆ ਜਾ ਵੀਰੇ ਇੱਥੇ ਆ। ਕੱਟੀ ਫੜੀ ਬਾਈ।
ਇਹ ਵੀਰ ਤੋਂ ਆਪਾਂ ਕੱਟੀਆਂ ਲਈਆਂ ਨੇ, ਪਰ ਕੱਟੀਆਂ ਦੇਖੋ ਚਾਹੇ ਅੱਜ ਦੇਖਣ ਨੂੰ ਛੋਟੀਆਂ ਲੱਗਦੀਆਂ, ਪਰ ਅੱਖਰ ਇਹਨਾਂ ਦੇ ਬਹੁਤ ਚੰਗੇ ਆ। ਕਿਉਂ ਅੱਖਰ ਚੰਗੇ ਹੋਣ ਦੇ ਨਾਂ ਤੇ ਆਪਾਂ 2 ਰੁਪਏ ਵਧੀਆ ਲਾਇਆ ਵੀਰ ਨੂੰ, ਕੱਟੀਆਂ ਸੁਨੱਖੀਆਂ ਲੈਂਦਾ। ਕਿਹੜਾ ਪਿੰਡ ਆ ਵੀਰ ਦਾ?
ਬਾਈ ਜੋਲਾ ਪਿੰਡ ਆਪਣਾ ਰਾਏਕੋਟ ਕੋਲੇ।
ਜੌਲਾ ਪਿੰਡ।
ਜੌਲਾ ਕੱਦੂ ਦੇ ਪਿੰਡ ਦਾ।
ਤੇ ਜਾਣੀ ਦੀ ਮੈਂ ਇੱਥੇ ਕੱਟੀਆਂ ਹੋਰ ਵੀ ਕਾਫੀ ਮਾਤਰਾ ਚ ਆਈਆਂ, 7-8 ਲਈਆਂ ਨੇ, ਪਰ ਚੰਗੇ ਨਗੀਨੇ ਆ। ਚੰਗੀ ਚੀਜ਼ ਪਾਲ ਲਾਂਗੇ ਵੀਰੇ, ਉਹ ਆਪਦਾ ਮੁੱਲ ਮੋੜੂਗੀ। ਕਿਉਂ ਆਪਾਂ ਜਾਣੀ ਦੀ ਨਾ ਐ ਮੰਨ ਕੇ ਚੱਲੋ ਵੀ ਇੱਕ ਘੱਟੋ ਘੱਟ 7 ਤੋਂ 8 ਮਹੀਨੇ ਦੇ ਵਿੱਚ ਨਵੇਂ ਦੁੱਧ ਹੋ ਜਾਣਾ, 1.5 ਤੋਂ 1.75 ਸਾਲ ਦੇ ਵਿੱਚ ਇਹ ਛਡਾਊਗੀ। ਵਿੱਚ ਵੀਰ ਕਹਿੰਦੇ ਉਹਨੇ ਖਾ ਕੇ ਵੀਰੇ ਜਾਣੀ ਦੀ ਵਿਕੂਗੀ। ਬਾਈ ਜੀ, ਕਦੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਇਹਨਾਂ ਨੂੰ ਇਕੱਠਾ ਨਹੀਂ ਖਵਾਉਂਦੇ, 100 100 100 50 50 ਕਰਕੇ ਖਵਾਉਣੇ ਆ। ਤੁਸੀਂ ਮੈਨੂੰ ਕੋਈ ਬੰਦਾ ਲੱਖ ਰੁਪਈਆ ਜੋੜ ਕੇ ਦਿਖਾਵੇ, ਨਹੀਂ ਜੁੜਦਾਗਾ। ਬਾਕੀ ਤੁਸੀਂ ਕਿਸੇ ਵੀ ਵੀਰ ਨੇ, ਅਸੀਂ ਤਾਂ ਗਾਈਆਂ ਦਾ ਕੰਮ ਕਰਦੇ ਆ, ਕੱਟੀਆਂ ਲੈਣੀਆਂ, ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਨੰਬਰ ਦੱਸ ਦੇ ਵੀਰੇ।
ਬਾਈ 88721 6679।
ਹਾਂ, ਬਾਕੀ ਬੰਦਾ ਦਿਲ ਦਰਿਆ ਬੰਦਾ ਹੈਗਾ, ਬਰੀਕੀ ਵਾਲੀਆਂ ਕੱਟੀਆਂ ਹੁੰਦੀਆਂ।
ਇੱਕ ਵਾਰੀ ਹੋਰ ਬੋਲ ਦੇ।
ਨੰਬਰ ਦੁਬਾਰੇ ਦੱਸ ਦੇ।
ਬਾਈ 88721 6679।
ਠੀਕ ਹੈ।
ਠੀਕ ਹੈ। ਲਓ ਵੀ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਕੱਟੀਆਂ ਦਾ ਹੀ ਕੰਮ ਆ ਬਾਈ ਦਾ, ਜਿੰਨੀਆਂ ਮਰਜ਼ੀ ਕੱਟੀਆਂ ਇਹਨਾਂ ਤੋਂ ਲਿਜਾ ਸਕਦੇ ਹੋ। ਹਰੇਕ ਬਰੀਡ ਦੀਆਂ ਕੱਟੀਆਂ ਹੁੰਦੀਆਂ ਗੀਆਂ। ਤੇ ਦੋ ਕੱਟੀਆਂ ਇਹਨਾਂ ਤੋਂ ਉਹ ਬਾਈ ਨੇ ਖਰੀਦ ਲਈਆਂ ਗੀਆਂ, ਉਹ ਜਾਂਦੀਆਂ, ਤੁਸੀਂ ਦੇਖ ਸਕਦੇ ਹੋ। ਜਿੰਨੀਆਂ ਮਰਜ਼ੀ ਲਿਆ ਸਕਦੇ ਹੋ ਤੁਸੀਂ। ਤੇ ਆਹ ਇੱਕ ਕੱਟੀ ਰਹਿ ਗਈ ਆ, ਇਹ ਵੀ ਇੱਥੇ ਸੇਲ ਹੋ ਜੂਗੀ।
ਚਾਰ ਨਹੀਂ ਵੇਚਾਂਗੇ, ਦੂਜਾ ਮੁੰਡਾ ਲੈ ਕਿੱਥੇ ਹੈਗਾ।
ਬਾਕੀ ਇੱਧਰ ਵੀ ਕਾਫੀ ਕੱਟੀਆਂ ਖੜੀਆਂ ਦੋਸਤੋ। ਇੱਧਰ ਬੂਰੀ ਖੜੀ ਹੈਗੀ, ਬਹੁਤ ਵਧੀਆ। ਦੇਖੋ ਆਹ ਕੱਟੀਆਂ ਬਾਈ ਦੀਆਂ ਸਾਰੀਆਂ।
ਹਾਂ।
ਅੱਛਾ, ਕਿੰਨੀ ਉਮਰ ਹੈ ਇਹਦੀ?
ਮਹੀਨਿਆਂ ਦੀ।
7 ਮਹੀਨਿਆਂ ਦੀ। ਮੁੱਲ ਮੁੱਲ ਕਿੰਨਾ ਬਾਈ?
20,000। 20,000।
20,000। ਕਿੰਨੇ ਦੀ ਦੇਣੀ ਹੈ?
ਜਿੰਨੇ ਦੀ ਚੰਗੀ ਲੱਗਦੀ ਆ ਲੈ ਸਕਦਾ।
ਠੀਕ ਆ। ਆ ਵੀ ਆਪਣੀਆਂ ਹੀ ਆ, ਖੀਰੀਆਂ ਹੀ ਆ ਸਾਰੀਆਂ ਹਨਾ?
ਨਹੀਂ ਵੀਰੇ, ਦੋਂਦੀਆਂ ਵਿੱਚ।
ਵਿੱਚ ਦੋਂਦੀਆਂ ਗਈਆਂ। ਠੀਕ ਆ। ਤੇ ਆਪਣੇ ਕੱਟੀਆਂ ਦੇ ਕੰਮ ਆ? ਠੀਕ ਆ। ਕਿਹੜਾ ਪਿੰਡ ਆ?
ਗੱਦਾ ਡੋਬ ਜੀ, ਜ਼ਿਲ੍ਹਾ ਫਾਜ਼ਿਲਕਾ ਜੀ।
ਜ਼ਿਲ੍ਹਾ? ਜ਼ਿਲ੍ਹਾ ਫਾਜ਼ਿਲਕਾ। ਹਰੇਕ ਮੰਡੀ ਤੇ ਪਹੁੰਚਦੇ ਹੋ? ਠੀਕ ਆ। ਤੇ ਕੱਟੀਆਂ ਮਤਲਬ ਜਿੰਨੀਆਂ ਮਰਜ਼ੀ ਲਿਆ ਸਕਦਾ? ਠੀਕ ਆ।
ਹਰ ਟਾਈਮ ਰਹਿੰਦੀਆਂ ਜੀ ਬੰਦਾ।
ਰਹਿੰਦੀਆਂ ਹੀ ਹਰ ਵਕਤ।
ਗੱਭਣ ਵੀ ਹੁੰਦੀਆਂ ਨਾਲ ਕੱਲੀਆਂ ਖੀਰੀਆਂ?
ਨਹੀਂ।
ਠੀਕ ਆ। ਤੇ ਬਾਈ ਨੰਬਰ ਬੋਲ ਦੀ।
96988 3048।
96988 3048।
3048।
ਠੀਕ ਆ। ਲਓ ਜੀ ਦੋਸਤੋ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਕਿਸੇ ਤਰ੍ਹਾਂ ਦੀ ਵੀ ਕੱਟੀ ਖਰੀਦਣੀ ਹੈਗੀ।